ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਮੇਰੀ ਗੱਲਬਾਤ ਦਾ ਵਿਸ਼ਾ ਹੋਮ ਵਿਜ਼ਿਟ, ਸਾਡਾ ਅੱਠ ਨੰਬਰ ਰਜਿਸਟਰ, ਇਹਦੇ ਨਾਲ ਸੰਬੰਧਿਤ ਅੱਜ ਅਸੀਂ ਗੱਲਬਾਤ ਕਰਾਂਗੇ। ਹੋਮ ਵਿਜ਼ਿਟ ਰਜਿਸਟਰ ਦੇ ਵਿੱਚ ਅਸੀਂ ਯੋਜਨਾਬੰਦੀ ਕਰਨੀ ਹੁੰਦੀ ਆ, ਪਲੈਨਿੰਗ ਕਰਨੀ ਹੁੰਦੀ ਆ, ਉਹ ਸਾਰਾ ਕੁਛ ਲਿਖਣਾ ਹੁੰਦਾ ਜੋ ਅਸੀਂ ਹੋਮ ਵਿਜ਼ਿਟ 'ਤੇ ਜਾ ਕੇ ਕਹਿੰਦੇ ਹਾਂ, ਠੀਕ ਹੈ, ਜਾਂ ਗਾਈਡ ਕਰਦੇ ਹਾਂ ਜੋ ਵੀ ਆਪਣੇ ਲਾਭਪਾਤਰੀਆਂ ਨੂੰ, ਠੀਕ ਹੈ, ਜਿਹਦੇ ਵਿੱਚ ਅਸੀਂ ਗਰਭਕਾਲ ਤੋਂ ਲੈ ਕੇ ਦੋ ਸਾਲ ਤੱਕ ਦੇ ਬੱਚੇ ਦੀ ਗਰੋਥ 'ਤੇ ਅਸੀਂ ਨਿਗਰਾਨੀ ਕਰਨੀ ਹੁੰਦੀ ਆ। ਉਹਦੇ ਨਾਲ ਸੰਬੰਧਿਤ ਅਸੀਂ ਇੱਥੇ ਯੋਜਨਾਬੰਦੀ ਕਰਨੀ ਹੁੰਦੀ ਆ ਵੀ ਅਸੀਂ ਗਰਭ ਤੋਂ ਲੈ ਕੇ ਚੌਵੀ ਮਹੀਨੇ ਤੱਕ ਜਿਹੜਾ ਆ ਗਰਭਵਤੀ ਔਰਤ ਅਤੇ ਬੱਚੇ ਦਾ ਖਿਆਲ ਕਿਵੇਂ ਰੱਖਣਾ, ਠੀਕ ਹੈ, ਉਹਨਾਂ ਸਾਰੀਆਂ ਗੱਲਾਂ ਬਾਰੇ ਅਸੀਂ ਇਹਦੇ ਵਿੱਚ ਲਿਖਣਾ ਹੁੰਦਾ। ਸੋ ਗੱਲ ਕਰਦੇ ਹਾਂ ਹੋਮ ਵਿਜ਼ਿਟ ਅੱਠ ਨੰਬਰ ਰਜਿਸਟਰ ਦੇ ਬਾਰੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਉੱਪਰ ਲਿਖਿਆ ਗਿਆ ਜੋ ਮੈਂ ਦੱਸਿਆ ਹੁਣੇ, ਭਾਗ ਨੰਬਰ ਇੱਕ, ਹੋਮ ਵਿਜ਼ਿਟ ਯੋਜਨਾਬੰਦੀ ਗਰਭਕਾਲ ਤੋਂ ਚੌਵੀ ਮਹੀਨੇ ਤੱਕ। ਚੌਵੀ ਮਹੀਨੇ ਮਤਲਬ ਦੋ ਸਾਲ ਦਾ ਬੱਚਾ, ਬਾਰਾਂ ਮਹੀਨੇ ਇੱਕ ਸਾਲ ਦਾ ਅਤੇ ਚੌਵੀ ਮਹੀਨੇ ਮਤਲਬ ਦੋ ਸਾਲ ਤੱਕ ਦੇ ਬੱਚੇ ਦਾ ਆਪਾਂ ਨਿਗਰਾਨੀ ਰੱਖਣੀ ਹੈ, ਯੋਜਨਾਬੰਦੀ ਕਰਨੀ ਹੈ ਇਹਦੇ ਵਿੱਚ। ਸਭ ਤੋਂ ਪਹਿਲਾਂ ਹੈਗਾ ਪਹਿਲਾ ਕਾਲਮ, ਪਰਿਵਾਰ ਅਤੇ ਵਿਅਕਤੀਗਤ ਲੜੀ ਨੰਬਰ। ਸੋ ਇੱਥੇ ਅਸੀਂ ਇਸ ਰਜਿਸਟਰ ਦਾ ਲੜੀ ਨੰਬਰ ਨਹੀਂ ਦੇਣਾ। ਲੜੀ ਨੰਬਰ ਕਿਹੜਾ ਦੇਣਾ ਸੀ? ਜਿਹੜਾ ਪਰਿਵਾਰਕ ਵੇਰਵਿਆਂ ਵਾਲੇ ਇੱਕ ਨੰਬਰ ਰਜਿਸਟਰ ਦੇ ਵਿੱਚ, ਸਰਵੇ ਰਜਿਸਟਰ 'ਚ ਜੋ ਨੰਬਰ ਹੈ ਇਸ ਪਰਿਵਾਰ ਦਾ, ਇਸ ਔਰਤ ਦਾ, ਉਹ ਨੰਬਰ ਅਸੀਂ ਇੱਥੇ ਦੇਣਾ, ਠੀਕ ਹੈ। ਪਹਿਲਾ ਨੰਬਰ ਹੈਗਾ ਆ ਪਰਿਵਾਰ ਨੰਬਰ, ਮਤਲਬ ਸਰਵੇ ਰਜਿਸਟਰ 'ਚ ਇਹਨਾਂ ਦਾ ਕਿੰਨਾ ਨੰਬਰ ਘਰ ਆ, ਠੀਕ ਹੈ, ਉਹ ਇੱਥੇ ਲਿਖ ਦੇਣਾ। ਤਰੇਂਹਠ ਨੰਬਰ ਹੈ ਮਨਦੀਪ ਕੌਰ ਦਾ। ਮਨਦੀਪ ਕੌਰ ਉਸ ਤਰੇਂਹਠ ਨੰਬਰ ਪਰਿਵਾਰ ਵਿੱਚ ਇਹਨਾਂ ਦਾ ਕਿੰਨਵਾਂ ਸਥਾਨ ਹੈ? ਪੰਜਵਾਂ ਸਥਾਨ ਹੈ, ਮਤਲਬ ਇਹਨਾਂ ਦਾ ਲੜੀ ਨੰਬਰ ਪੰਜ ਆ। ਵਿਅਕਤੀਗਤ ਨੰਬਰ ਮਤਲਬ ਇਸ ਮਾਂ ਦਾ ਵਿਅਕਤੀਗਤ ਨੰਬਰ, ਠੀਕ ਹੈ। ਉਸ ਤੋਂ ਬਾਅਦ ਵਿਅਕਤੀਗਤ ਨੰਬਰ ਇੱਕ ਹੋਰ ਆ, ਮਤਲਬ ਤਿੰਨ ਨੰਬਰ ਲਿਖਣੇ ਆ ਇਹਦੇ ਵਿੱਚ ਆਪਾਂ ਇੱਕ ਕਾਲਮ ਦੇ ਵਿੱਚ। ਮੇਨ ਕਾਲਮ ਇੱਕ ਹੈ, ਉਹਦੇ 'ਚ ਤਿੰਨ ਨੰਬਰ ਲਿਖੇ ਹੋਏ ਆ। ਪਰਿਵਾਰ ਨੰਬਰ ਤਰੇਂਹਠ, ਵਿਅਕਤੀਗਤ ਨੰਬਰ ਮਤਲਬ ਇਹ ਮਨਦੀਪ ਕੌਰ ਦਾ ਨੰਬਰ ਪੰਜ ਹੈ। ਉਸ ਤੋਂ ਬਾਅਦ ਜਿਹੜਾ ਬੱਚੇ ਦਾ ਜਨਮ ਹੋਇਆ, ਮੰਨ ਲਓ ਗਰਭਕਾਲ ਤੋਂ ਬਾਅਦ ਜਦੋਂ ਡਿਲੀਵਰੀ ਹੁੰਦੀ ਹੈ ਤਾਂ ਬੱਚਾ ਹੁੰਦਾ, ਤਾਂ ਉਹਦਾ ਨਾਂ ਵੀ ਅਸੀਂ ਇੱਥੇ ਚੜ੍ਹਾ ਦੇਣਾ ਅਤੇ ਉਹਦਾ ਨੰਬਰ ਵੀ ਲਿਖ ਦੇਣਾ। ਮਾਂ ਦਾ ਨੰਬਰ ਪੰਜ ਆ ਤਾਂ ਇਹਦਾ ਛੇ ਹੈ, ਠੀਕ ਹੈ। ਕਈ ਵਾਰੀ ਹੋ ਸਕਦਾ ਕਿ ਬੱਚਾ ਇੱਕ ਹੋਰ ਹੋਵੇ, ਮਾਂ ਤੋਂ ਬਾਅਦ ਉਹਦਾ ਛੇ ਨੰਬਰ ਹੋਊਗਾ, ਤਾਂ ਇਹ ਜਿਹੜਾ ਨਵਾਂ ਬੱਚਾ ਜਨਮ ਲੈਂਦਾ ਉਹਦਾ ਸੱਤ ਨੰਬਰ ਹੋ ਜਾਊਗਾ। ਮਤਲਬ ਜੋ ਪਰਿਵਾਰਕ ਵੇਰਵਿਆਂ ਦੇ ਰਜਿਸਟਰ ਦੇ ਵਿੱਚ ਨੰਬਰ ਆ ਇਸ ਬੱਚੇ ਦਾ ਲੱਗਿਆ, ਉਹੀ ਆਪਾਂ ਇੱਥੇ ਲਿਖਣਾ, ਠੀਕ ਹੈ। ਅਤੇ ਅਗਲਾ ਕਾਲਮ ਹੈਗਾ ਮਾਵਾਂ ਅਤੇ ਬੱਚਿਆਂ ਦੇ ਨਾਂ ਲਿਖਣੇ ਆ ਇਹਦੇ ਵਿੱਚ, ਠੀਕ ਹੈ। ਮਾਂ ਦਾ ਨਾਂ ਕੀ ਹੈ? ਮਨਦੀਪ ਕੌਰ। ਜਣੇਪੇ ਦੀ ਸੰਭਾਵਿਤ ਮਿਤੀ, ਠੀਕ ਹੈ, ਇੱਥੇ ਆਪਾਂ ਡਿਊ ਡੇਟ ਲਿਖਣੀ ਹੈ, ਕਿੰਨੀ ਸੀਗੀ?
ਅਠਾਈ ਪੰਜ ਸੋਲਾਂ ਅਤੇ ਜਨਮ ਦੇਣ ਦੀ ਮਿਤੀ ਕਿੰਨੀ ਹੈ? ਛੇ ਛੇ ਸੋਲਾਂ, ਠੀਕ ਹੈ। ਇੱਥੇ ਆ ਭੁਲੇਖੇ ਨਾਲ ਲਿਖਿਆ ਗਿਆ ਹੈ ਅਠਾਈ ਪੰਜ ਸੋਲਾਂ, ਦੁਬਾਰਾ ਲਿਖਿਆ ਗਿਆ ਹੋਊਗਾ, ਪਰ ਜਨਮ ਦੇਣ ਦੀ ਮਿਤੀ ਕਿੰਨੀ ਹੈ? ਛੇ ਛੇ ਸੋਲਾਂ, ਠੀਕ ਹੈ। ਅਤੇ ਬੱਚਾ ਜਿਹੜਾ ਜਨਮ ਹੋਇਆ, ਉਹਦਾ ਕੀ ਨਾਂ ਰੱਖਿਆ ਗਿਆ? ਜਸਮੀਤ ਕੌਰ। ਸਭ ਤੋਂ ਪਹਿਲਾਂ ਤੁਸੀਂ ਜਿਹੜਾ ਇਕੱਲਾ ਮਾਂ ਦਾ ਨਾਂ ਅਤੇ ਜਣੇਪੇ ਦੀ ਸੰਭਾਵਿਤ ਮਿਤੀ ਹੀ ਭਰਨੀ ਹੁੰਦੀ ਹੈ, ਠੀਕ ਹੈ। ਜਨਮ ਦੇਣ ਦੀ ਮਿਤੀ ਜਦੋਂ ਨੌ ਮਹੀਨੇ ਜਿਹੜੇ ਆ ਕੰਪਲੀਟ ਹੋ ਜਾਂਦੇ ਆ, ਜਨਮ ਦਿਨ ਜਨਮ ਜਦੋਂ ਬੱਚੇ ਦਾ ਹੋ ਜਾਂਦਾ, ਡਿਲੀਵਰੀ ਹੋ ਜਾਂਦੀ ਆ, ਉਸ ਤੋਂ ਬਾਅਦ ਹੀ ਲਿਖੀ ਜਾਂਦੀ ਹੈ, ਹੈ ਨਾ। ਇਹ ਇਹ ਤਾਂ ਆਪਾਂ ਨੂੰ ਪਤਾ ਹੀ ਹੈਗਾ। ਉਸ ਤੋਂ ਬਾਅਦ ਬੱਚੇ ਦਾ ਨਾਮ ਵੀ ਉਸ ਤੋਂ ਬਾਅਦ ਹੀ ਲਿਖਿਆ ਜਾਊਗਾ। ਓਨਾ ਚਿਰ ਜਿਵੇਂ ਇੱਥੇ ਗਰਭਕਾਲ ਚਾਰ ਤੋਂ ਛੇ ਮਹੀਨੇ, ਮਤਲਬ ਇੱਥੇ ਇਸ ਔਰਤ ਦੇ ਗਰਭਕਾਲ ਦਾ, ਹਰੇਕ ਔਰਤ ਦਾ ਜਿਹੜਾ ਅਲੱਗ-ਅਲੱਗ ਇੱਥੇ ਆਪਾਂ ਵੇਰਵਾ ਲਿਖਣਾ ਹੈ। ਉੱਪਰਲੀ ਲਾਈਨ ਦੇ ਵਿੱਚ ਕੈਲੰਡਰ ਮਹੀਨਾ, ਕੈਲੰਡਰ ਮਹੀਨਾ ਮਤਲਬ ਕੈਲੰਡਰ ਦੇ ਅਨੁਸਾਰ ਕਿਹੜਾ ਮਹੀਨਾ ਸੀਗਾ ਜਦੋਂ ਆਪਾਂ ਚੈੱਕਅਪ ਕਰਨ ਗਏ, ਠੀਕ ਹੈ, ਜਾਂ ਜਦੋਂ ਆਪਾਂ ਜਾਣਾ। ਤਾਂ ਚੌਥੇ ਤੋਂ ਛੇਵੇਂ ਮਹੀਨੇ 'ਚ ਆਪਾਂ ਪਹਿਲੀ ਵਾਰੀ ਜਾਣਾ, ਤਾਂ ਇਸ ਔਰਤ ਦਾ ਜਣੇਪੇ ਦੀ ਸੰਭਾਵਿਤ ਮਿਤੀ ਅਠਾਈ ਪੰਜ ਸੋਲਾਂ ਹੈ, ਹੈ ਨਾ। ਤਾਂ ਇੱਥੇ ਆਪਾਂ ਆਪਣੀ ਸਹੂਲਤ ਨਾਲ ਸਹੂਲਤ ਲਈ ਐਲ ਐਮ ਪੀ ਵੀ ਲਿਖ ਲਿਆ ਕਰਨੀ ਹੈ, ਠੀਕ ਹੈ। ਇੱਥੇ ਮੈਂ ਲਿਖੀ ਹੋਈ ਆ, ਅੱਗੇ ਵੀਡੀਓ ਦੇ ਵਿੱਚ ਮੈਂ ਦੱਸਦੀ ਹਾਂ। ਇੱਥੇ ਨਹੀਂ ਰਾਊਟ ਰਾਈਟ ਡਾਊਨ, ਹਾਂਜੀ, ਆਹ ਕੀਤੀ ਹੋਈ ਹੈ। ਜਿਵੇਂ ਇੱਥੇ ਲਿਖਿਆ ਹੋਇਆ ਨਾ ਤੀਹ ਗਿਆਰਾਂ ਸੋਲਾਂ, ਤਾਂ it means ਇਹਦੀ ਐਲ ਐਮ ਪੀ ਹੈ, ਹੈ ਨਾ। ਪੰਜ ਸੋਲਾਂ ਲਿਖ ਰੱਖਿਆ, ਇਹ ਸਹੂਲਤ ਲਈ ਆਪਾਂ ਲਿਖ ਲੈਣਾ, ਠੀਕ ਹੈ, ਕਿ ਪੰਜਵੇਂ ਮਹੀਨੇ ਦੀ ਇਹਦੀ ਐਲ ਐਮ ਪੀ ਹੈ, ਆਹ ਤੀਹ ਗਿਆਰਾਂ ਸੋਲਾਂ ਦੀ ਹੈ। ਇਹ ਕੁਛ ਕੁ ਲਿਖਿਆ ਨਹੀਂ ਸੀ ਕੁਛ ਕੁ ਐਂਟਰੀਆਂ 'ਤੇ, ਉਸ ਤੋਂ ਬਾਅਦ ਮੈਂ ਲਿਖਣੀ ਸ਼ੁਰੂ ਕੀਤੀ ਸੀ। ਸੋ ਤੁਸੀਂ ਵੀ ਆਪਣੀ ਸਹੂਲਤ ਲਈ ਐਲ ਐਮ ਪੀ ਜ਼ਰੂਰ ਲਿਖ ਲੈਣੀ ਹੈ, ਠੀਕ ਹੈ। ਐਲ ਐਮ ਪੀ ਲਿਖ ਲਓਗੇ ਤਾਂ ਅਗਲੇ ਮਹੀਨੇ ਜਿਹੜੇ ਬਣਾਉਣੇ ਉਹ ਸੌਖੇ ਹੋ ਜਾਂਦੇ ਆ, ਠੀਕ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਤੁਸੀਂ ਮਹੀਨੇ ਬਣਾਉਣੇ ਕਿਵੇਂ ਆ। ਹੁਣ ਮੰਨ ਲਓ ਕਿ ਇਸ ਔਰਤ ਦੀ ਜਿਹੜੀ ਆ ਚੌਥਾ ਤੋਂ ਛੇਵਾਂ ਮਹੀਨਾ ਇਹਨੂੰ ਕਦੋਂ ਲੱਗਿਆ, ਉਸ ਉਸ ਮਹੀਨੇ ਦੇ ਦੌਰਾਨ ਅਸੀਂ ਇੱਥੇ ਵਿਜ਼ਿਟ ਕਰਨਾ ਹੈ, ਠੀਕ ਹੈ। ਇਹਨੂੰ ਜਨਵਰੀ ਦੇ ਵਿੱਚ ਚੌਥੇ ਤੋਂ ਛੇਵੇਂ ਮਹੀਨੇ ਦੌਰਾਨ ਜਨਵਰੀ ਦਾ ਮਹੀਨਾ ਆਉਂਦਾ ਸੀ, ਮੰਨ ਲਓ ਪੰਜਵੇਂ ਮਹੀਨੇ ਦੀ ਆਪਾਂ ਤਰੀਕ ਲਿਖ ਸਕਦੇ ਹਾਂ। ਫਸਟ ਵਿਜ਼ਿਟ ਜਦੋਂ ਤੁਸੀਂ ਕੀਤਾ, ਠੀਕ ਹੈ, ਅਤੇ ਉਹ ਉਹ ਲਿਖਣਾ ਅਸੀਂ, ਠੀਕ ਹੈ। ਉਹਦੇ ਵਿੱਚ ਅਸੀਂ ਉਹਨੂੰ ਕੀ ਗਾਈਡੈਂਸ ਕੀਤੀ ਜਾਂ ਕੀ ਕਰਨੀ ਹੈ ਗਾਈਡੈਂਸ। ਆਪਾਂ ਨੂੰ ਉਹ ਗਰਭਵਤੀ ਮਿਲ ਜਾਂਦੀ ਆ, ਖਾਣਾ ਲੈ ਕੇ ਜਾਂਦੀ ਆ ਆਪਣੇ ਕੋਲੋਂ, ਤਾਂ ਆਪਾਂ ਘਰੇ ਜਾ ਕੇ ਹੋਮ ਵਿਜ਼ਿਟ ਜਦੋਂ ਕੀਤਾ ਤਾਂ ਆਪਾਂ ਉਹਨੂੰ ਕੀ ਸਲਾਹ ਦਿੱਤੀ। ਤਾਂ ਇੱਥੇ ਲਿਖਿਆ ਭੁੱਜੇ ਛੋਲੇ, ਇਹ ਮੰਨ ਲਓ ਇਹਨੂੰ ਆਇਰਨ ਦੀ ਕਮੀ ਹੈ ਇਸ ਔਰਤ ਨੂੰ, ਭੁੱਜੇ ਛੋਲੇ ਅਤੇ ਗੁੜ ਦਾ ਸੇਵਨ ਕਰਨ ਦੀ ਸਲਾਹ ਦਿੱਤੀ ਗਈ, ਠੀਕ ਹੈ, ਵੀ ਅਸੀਂ ਜਿਹੜਾ ਡਿਲੀਵਰੀ ਤੱਕ ਤੇਰਾ ਖੂਨ ਪੂਰਾ ਹੋ ਜਾਵੇ, ਉਹਦੇ ਲਈ ਤੂੰ ਜਿਹੜਾ ਆ ਭੁੱਜੇ ਛੋਲੇ ਅਤੇ ਗੁੜ ਖਾਇਆ ਕਰ, ਆਪਾਂ ਉਹਨੂੰ ਸਲਾਹ ਦਿੱਤੀ ਘਰ ਜਾ ਕੇ, ਹੈ ਨਾ। ਸੋ ਇਸੇ ਤਰ੍ਹਾਂ ਨਿੱਕੀਆਂ ਨਿੱਕੀਆਂ ਗੱਲਾਂ ਜੋ ਇੱਕ ਅੱਧੀ ਲਾਈਨ ਤੁਸੀਂ ਇੱਥੇ ਹੋਮ ਵਿਜ਼ਿਟ ਦੇ ਵਿੱਚ ਰਾਈਟ ਕਰ ਦੇਣੀ ਹੈ, ਜੋ ਮੇਨ ਲਾਈਨ ਜੋ ਤੁਹਾਨੂੰ ਲੱਗਦਾ ਉਸ ਗਰਭਵਤੀ ਦੇ ਅਨੁਸਾਰ ਹੋਵੇ, ਠੀਕ ਹੈ। ਜਾਂ ਜਿਵੇਂ ਜੇ ਆਇਰਨ ਦੀ ਕਮੀ ਆ, ਉਹਨੂੰ ਪਾਲਕ ਵੱਧ ਤੋਂ ਵੱਧ, ਸਿਆਲਾਂ ਦੇ ਵਿੱਚ ਪਾਲਕ ਆਮ ਹੁੰਦਾ ਹੈ, ਠੀਕ ਹੈ, ਕਿਉਂਕਿ ਐਸਸੀ ਕਮਿਊਨਿਟੀ ਬਹੁਤ ਜ਼ਿਆਦਾ ਆਪਣੇ ਤੋਂ ਖਾਣਾ ਲੈ ਕੇ ਜਾਂਦੇ ਆ, ਤਾਂ ਆਪਾਂ ਉਹਨਾਂ ਨੂੰ ਸੁਜੈਸਟ ਕਰ ਸਕਦੇ ਹਾਂ ਵੀ ਈਜ਼ੀਲੀ ਅਵੇਲੇਬਲ ਹੁੰਦੀ ਹੈ, ਪਾਲਕ ਵੱਧ ਤੋਂ ਵੱਧ ਖਾਣੀ ਹੈ, ਠੀਕ ਹੈ। ਭੁੱਜੇ ਛੋਲੇ ਅਤੇ ਗੁੜ ਖਾ ਕੇ ਤੁਸੀਂ ਆਪਣਾ ਆਇਰਨ ਪੂਰਾ ਕਰ ਸਕਦੇ ਹੋ, ਖੂਨ ਦੀ ਕਮੀ ਪੂਰੀ ਕਰ ਸਕਦੇ ਹੋ। ਇਸੇ ਤਰ੍ਹਾਂ ਸੱਤਵੇਂ ਤੋਂ ਨੌਵੇਂ ਮਹੀਨੇ ਦੌਰਾਨ ਅਸੀਂ ਗਏ ਫਰਵਰੀ ਦੇ ਵਿੱਚ, ਇਹ ਛੇਵੇਂ ਮਹੀਨੇ ਦੌਰਾਨ, ਇਹ ਸੱਤਵੇਂ ਤੋਂ ਨੌਵੇਂ ਮਹੀਨੇ ਦੌਰਾਨ, ਠੀਕ ਹੈ। ਤਾਂ ਇਹਨੂੰ ਕੀ ਆਪਾਂ ਸਲਾਹ ਦੇਣੀ ਹੈ ਕਿ ਜਣੇਪੇ ਦੀ ਤਿਆਰੀ ਰੱਖਣੀ ਹੈ ਅਤੇ ਕੰਮ ਜ਼ਿਆਦਾ ਕਰਨਾ ਹੈ ਤਾਂ ਕਿ ਡਿਲੀਵਰੀ ਨੋਰਮਲ ਹੋ ਸਕੇ, ਠੀਕ ਹੈ। ਵੀ ਹੋਰ ਵੀ ਸਲਾਹਾਂ ਹੋ ਸਕਦੀਆਂ, ਠੀਕ ਹੈ। ਜ਼ਰੂਰੀ ਗੱਲਾਂ ਦੱਸਣੀਆਂ ਕਿ ਕਿਵੇਂ ਬੱਚੇ ਨੂੰ ਸਾਂਭਣਾ ਹੈ, ਵੀ ਮੰਨ ਲਓ ਤੁਹਾਡੀ ਡਿਲੀਵਰੀ ਹੁੰਦੀ ਆ ਤਾਂ ਤੁਸੀਂ ਕੋ ਕੋਸ਼ਿਸ਼ ਕਰਨੀ ਹੈ ਪਹਿਲਾਂ ਹੀ ਆਪਦਾ ਸਾਰਾ ਸਮਾਨ ਰੈਡੀ ਰੱਖਣਾ ਹੈਗਾ, ਜੋ ਵੀ ਉੱਥੇ ਤੁਹਾਨੂੰ ਚਾਹੀਦਾ ਹੋਵੇ, ਠੀਕ ਹੈ। ਕੱਪੜੇ ਹੋ ਗਏ, ਬੱਚੇ ਦੇ ਕੱਪੜੇ ਹੋ ਗਏ, ਆਪਣੇ ਹਰੇਕ ਚੀਜ਼, ਜ਼ਰੂਰਤ ਦੀ ਚੀਜ਼ ਤੁਸੀਂ ਇੱਕ ਵਾਰੀ ਸਾਂਭ ਕੇ ਪੈਕ ਕਰਕੇ ਰੱਖ ਲੈਣੀ ਹੈ ਕਿ ਡਿਲੀਵਰੀ ਦੀ ਕਦੇ ਵੀ ਲੋੜ ਪੈ ਸਕਦੀ ਹੈਗੀ ਆ। ਮੰਨ ਲਓ ਅਚਨਚੇਤ ਡਿਲੀਵਰੀ ਹੁੰਦੀ ਹੈ ਤਾਂ ਉਹਦੀ ਤਿਆਰੀ ਜ਼ਰੂਰੀ ਹੈ, ਠੀਕ ਹੈ। ਇਸੇ ਤਰ੍ਹਾਂ ਅਗਲਾ ਜਣੇਪੇ ਦਾ ਦਿਨ ਹੈ। ਜਣੇਪੇ ਦੇ ਦਿਨ ਜਿਹੜਾ ਆ ਕੀ ਲਿਖਿਆ ਗਿਆ, ਇੱਥੇ ਤੁਸੀਂ ਲਿਖ ਦੇਣਾ। ਜੇ ਤਾਂ ਬੱਚੇ ਦਾ ਜਨਮ ਪਿੰਡ ਵਿੱਚ ਹੁੰਦਾ, ਘਰ ਵਿੱਚ ਹੁੰਦਾ, ਤਾਂ ਉਹਦੇ ਬਾਰੇ ਤੁਸੀਂ ਉੱਥੇ ਹਾਜ਼ਰ ਹੋਣੇ ਜ਼ਰੂਰੀ ਹੁੰਦੇ ਆ, ਉਹ ਲਿਖ ਦੇਣਾ ਆ, ਠੀਕ ਹੈ। ਅਤੇ ਇੱਥੇ ਜਿਹੜਾ ਬੱਚੇ ਦਾ ਜਨਮ ਜੇਕਰ ਸਿਹਤ ਸੰਸਥਾ ਦੇ ਵਿੱਚ ਹੋਇਆ ਤਾਂ ਉਸੇ ਤਰ੍ਹਾਂ ਅਸੀਂ ਐਜ਼ it is ਹੀ ਲਿਖ ਦੇਣਾ, ਠੀਕ ਹੈ। ਉਸ ਤੋਂ ਬਾਅਦ ਪਹਿਲਾ ਹਫ਼ਤਾ, ਜਦੋਂ ਬੱਚੇ ਦਾ ਜਨਮ ਹੋ ਗਿਆ ਤਾਂ ਪਹਿਲਾ ਹਫ਼ਤਾ ਕਦੋਂ ਬਣਦਾ ਆ? ਬੱਚੇ ਦਾ ਜਨਮ ਹੋਇਆ ਜੀ ਛੇ ਜੂਨ ਨੂੰ, ਹੈ ਨਾ। ਇਸ ਬੱਚੇ ਦਾ ਜਨਮ ਤੁਸੀਂ ਦੇਖ ਲਓ ਛੇ ਜੂਨ ਨੂੰ ਹੋਇਆ, ਛੇ ਛੇ ਨੂੰ, ਤਾਂ ਆਪਾਂ ਜੂਨ ਦੇ ਮਹੀਨੇ ਉੱਪਰ ਲਿਖ ਦੇਣਾ, ਉੱਪਰ ਉਹ ਮਹੀਨਾ ਹੀ ਲਿਖਣਾ ਜਦੋਂ ਆਪਾਂ ਵਿਜ਼ਿਟ ਕਰਨਾ। ਜੂਨ ਦੇ ਮਹੀਨੇ ਵਿਜ਼ਿਟ ਕੀਤਾ ਤਾਂ ਕੀ ਕੰਮ ਕੀਤਾ ਉਹ ਇੱਥੇ ਲਿਖ ਦੇਣਾ। ਬੱਚੇ ਦਾ ਭਾਰ ਤੋਲਿਆ ਗਿਆ ਅਤੇ ਬੀ ਸੀ ਜੀ ਬਾਰੇ ਪੁੱਛਿਆ ਗਿਆ, ਠੀਕ ਹੈ, ਵੀ ਬੀ ਸੀ ਜੀ ਦਾ ਟੀਕਾ ਜਿਹੜਾ ਉਹ ਲੱਗ ਗਿਆ ਤੁਹਾਡੇ, ਕਿਉਂਕਿ ਸਿਹਤ ਸੰਸਥਾ ਦੇ ਵਿੱਚ ਜਨਮ ਹੋਇਆ ਸੀ ਤਾਂ ਬੀ ਸੀ ਜੀ ਦਾ ਟੀਕਾ ਆਲ ਆਲਰੇਡੀ ਲੱਗ ਚੁੱਕਿਆ ਹੋਊਗਾ, ਠੀਕ ਹੈ। ਸੋ ਆਪ ਵੀ ਚੈੱਕ ਕਰ ਲੈਣਾ ਕਿਉਂਕਿ ਮੋਢੇ 'ਤੇ ਨਿਸ਼ਾਨ ਹੁੰਦਾ ਆ, ਅਤੇ ਨਾਲ ਉਹਦਾ ਵੇਟ ਜ਼ਰੂਰ ਕਰਨਾ, ਵੇਟ, ਹਾਈਟ ਦੋਨੇ ਚੀਜ਼ਾਂ, ਠੀਕ ਹੈ, ਉਹ ਇੱਥੇ ਲਿਖ ਦੇਣਾ ਆਪਾਂ। ਉਸ ਤੋਂ ਬਾਅਦ ਪਹਿਲਾ ਮਹੀਨਾ, ਮਤਲਬ ਪਹਿਲਾ ਹਫ਼ਤਾ ਸੀ ਪਹਿਲਾਂ ਇੱਕ ਤੋਂ ਸੱਤ ਦਿਨ ਦੇ ਅੰਦਰ ਅੰਦਰ, ਉਸ ਤੋਂ ਬਾਅਦ ਅੱਠ ਤੋਂ ਤੀਹ ਦਿਨ ਦੇ ਅੰਦਰ ਅੰਦਰ ਆਪਾਂ ਦੁਬਾਰਾ ਵਿਜ਼ਿਟ ਕੀਤਾ। ਮੰਨ ਲਓ ਜੂਨ ਦੇ ਵਿੱਚ ਆ, ਜੂਨ 'ਚ ਵੀ ਜਾ ਸਕਦੇ ਹੋ ਕਿਉਂਕਿ ਪੰਦਰਾਂ ਕੁ ਦਿਨ ਦਾ ਬੱਚਾ ਹੋਊਗਾ ਜੂਨ 'ਚ, ਸੋਰੀ ਚੌਵੀ ਦਿਨ ਦਾ ਬੱਚਾ ਹੋ ਸਕਦਾ ਹੈ ਨਾ। ਇੱਥੇ ਤੀਹ ਦਿਨ ਦੇ ਅੰਦਰ ਅੰਦਰ ਆ ਤਾਂ ਜੁਲਾਈ ਨੂੰ ਬੱਚੇ ਦਾ ਵਿਜ਼ਿਟ ਕੀਤਾ ਗਿਆ ਦੁਬਾਰਾ, ਉਹਨੂੰ ਸਲਾਹ ਕੀ ਦਿੱਤੀ ਗਈ? ਬੱਚੇ ਨੂੰ ਨਿਰੋਲ ਮਾਂ ਦਾ ਦੁੱਧ ਦੇਣ ਲਈ ਕਿਹਾ ਗਿਆ, ਠੀਕ ਹੈ। ਮਤਲਬ ਵੀ ਕੋਈ ਹੋਰ ਚੀਜ਼ ਨਹੀਂ ਦੇਣੀ, ਸਿਰਫ ਮਾਂ ਦਾ ਦੁੱਧ ਦੇਣਾ। ਹੋਰ ਵੀ ਗਾਈਡੈਂਸ ਤਾਂ ਆਪਾਂ ਕਾਫੀ ਕਰਦੇ ਹਾਂ, ਪਰ ਇੱਥੇ ਆਪਾਂ ਇੰਨਾ ਕੁ ਵੇਰਵਾ ਪਾ ਸਕਦੇ ਹਾਂ ਜਾਂ ਛੋਟੀਆਂ ਛੋਟੀਆਂ ਲਾਈਨਾਂ ਤੁਸੀਂ ਛੋਟੀ ਲਿਖਾਈ 'ਚ ਲਿਖ ਸਕਦੇ ਹੋ, ਦੋ ਤਿੰਨ ਲਾਈਨਾਂ ਜਿਹੜੇ ਵੇਰਵਾ ਲਿਖ ਸਕਦੇ ਹੋ। ਉਸ ਤੋਂ ਬਾਅਦ ਅੱਠਵਾਂ ਕਾਲਮ ਹੈ, ਸ਼ੀਸ਼ੂ ਇੱਕ ਤੋਂ ਪੰਜ ਮਹੀਨੇ ਦਾ ਜਦੋਂ ਹੋ ਗਿਆ। ਕਦੋਂ ਹੋਇਆ? ਸਤੰਬਰ ਦੋ ਹਜ਼ਾਰ ਸੋਲਾਂ ਦੇ ਵਿੱਚ, ਠੀਕ ਹੈ। ਉੱਪਰ ਮੈਂ ਕਾਲਮ ਦੇ ਉੱਤੇ ਤਰੀਕ ਲਿਖ ਰੱਖੀ ਆ, ਸੰਨ ਵੀ ਲਿਖ ਰੱਖਿਆ, ਹੈ ਨਾ। ਇਸੇ ਤਰ੍ਹਾਂ ਤੁਸੀਂ ਵੀ ਆਪਣੀ ਸਹੂਲਤ ਲਈ ਲਿਖ ਸਕਦੇ ਹੋ। ਤਾਂ ਇਹਦੇ ਲਈ ਆਪਾਂ ਕਿਹੜੀ ਲਾਈਨ ਲਿਖੀ ਹੈ? ਪਹਿਲੇ ਤੋਂ ਪੰਜਵੇਂ ਮਹੀਨੇ ਤੱਕ ਵੀ ਟੀਕਾਕਰਨ ਜਿਹੜਾ ਉਹ ਪੂਰਾ ਕਰਵਾਓ। ਮੰਨ ਲਓ ਕਿਸੇ ਨੇ ਟੀਕਾਕਰਨ ਨਹੀਂ ਕਰਵਾ ਰਿਹਾ ਕੋਈ ਬੱਚੇ ਦਾ, ਤਾਂ ਉਹਨੂੰ ਹਦਾਇਤ ਕੀਤੀ ਗਈ ਹੈ ਵੀ ਟੀਕਾਕਰਨ ਆਪਣਾ ਕੰਪਲੀਟ ਜ਼ਰੂਰ ਕਰਾਓ, ਇਹ ਸਾਡੇ ਲਈ, ਬੱਚੇ ਦੀ ਸਿਹਤ ਲਈ ਬਹੁਤ ਜ਼ਰੂਰੀ ਹੈ, ਹੈ ਨਾ। ਮਤਲਬ ਜੋ ਹਦਾਇਤ ਤੁਸੀਂ ਕਰਨੀ ਹੈ ਉਹ ਇੱਥੇ ਲਿਖ ਦੇਣੀ ਹੈ। ਉਸ ਤੋਂ ਬਾਅਦ ਛੇ ਤੋਂ ਅੱਠਵੇਂ ਮਹੀਨੇ ਛੇਵੇਂ ਤੋਂ ਅੱਠਵੇਂ ਮਹੀਨੇ ਦਸੰਬਰ ਦੇ ਵਿੱਚ ਵਿਜ਼ਿਟ ਕੀਤਾ ਗਿਆ, ਤਾਂ ਉੱਥੇ ਕੀ ਕਿਹਾ ਗਿਆ? ਬਿਮਾਰੀ ਦੌਰਾਨ ਵੀ ਬੱਚੇ ਨੂੰ ਵਧੇਰੇ ਖੁਰਾਕ ਦੇਣ ਲਈ ਕਿਹਾ ਗਿਆ। ਮਤਲਬ ਕਿ ਜੇਕਰ ਬੱਚਾ ਬਿਮਾਰ ਹੈਗਾ ਤਾਂ ਉਹਨੂੰ ਖੁਰਾਕ ਜਿਹੜੀ ਉਹਦੇ ਅਨੁਸਾਰ ਹੀ ਦੇਣੀ ਹੈ। ਇਹ ਨਹੀਂ ਹੈਗਾ ਵੀ ਬੱਚਾ ਬਿਮਾਰ ਆ ਤਾਂ ਆਪਾਂ ਉਹਨੂੰ ਖੁਰਾਕ ਦੇਣੀ ਬੰਦ ਕਰ ਦੇਣੀ ਹੈ, ਘੱਟ ਕਰ ਦੇਣੀ ਹੈ, ਠੀਕ ਹੈ। ਛੇਵੇਂ ਮਹੀਨੇ ਦੌਰਾਨ ਜਿਹੜਾ ਆ ਬੱਚੇ ਨੂੰ ਆਪਾਂ ਫੀਡ ਦੇਣੀ ਸ਼ੁਰੂ ਕਰਨੀ ਹੈ, ਤਾਂ ਉਹਨੂੰ ਇਹੀ ਸਲਾਹ ਦੇਣੀ ਹੈ ਵੀ ਇਹਨੂੰ ਤਰਲ ਪਦਾਰਥ ਦੇ ਨਾਲ ਨਾਲ, ਸੋਰੀ, ਦੁੱਧ ਦੇ ਨਾਲ ਨਾਲ ਥੋੜ੍ਹਾ ਜਿਹਾ ਗਾੜ੍ਹਾ ਦੇਣਾ ਸ਼ੁਰੂ ਕਰਨਾ ਹੈ ਨਾ। ਸੋ ਆਲੂ ਮੈਸ਼ ਕਰਕੇ, ਦਾਲ ਦਾ ਪਾਣੀ, ਠੀਕ ਹੈ, ਅਤੇ ਜੋ ਵੀ ਤੁਸੀਂ ਇੰਸਟਰਕਸ਼ਨਸ ਦੇ ਸਕਦੇ ਹੋ ਆਪਣੇ ਅਨੁਸਾਰ, ਉਹ ਤੁਸੀਂ ਸਲਾਹ ਦੇ ਦੇ ਕੇ ਆਉਣੀ ਹੈ ਨਾ। ਸੋ ਇੱਥੇ ਆਪਾਂ ਲਿਖ ਦੇਣਾ। ਉਸ ਤੋਂ ਬਾਅਦ ਦਸਵਾਂ ਕਾਲਮ ਹੈਗਾ ਨੌ ਤੋਂ ਗਿਆਰਾਂ ਮਹੀਨੇ ਦਾ ਬੱਚਾ, ਤਾਂ ਉੱਥੇ ਆਪਾਂ ਕੀ ਕਿਹਾ? ਦਿਨ ਵਿੱਚ ਤਿੰਨ ਚਾਰ ਵਾਰ ਭੋਜਨ ਦੇਣ ਲਈ ਕਿਹਾ ਗਿਆ। ਮਤਲਬ ਬੱਚਾ ਜਿਹੜਾ ਹੁਣ ਵਾਧਾ ਹੋ ਰਿਹਾ ਬੱਚੇ ਦਾ, ਤਾਂ ਉਹਦੇ ਉਹਨੂੰ ਜਿਹੜਾ ਆਪਾਂ ਹਾਰਡ ਭੋਜਨ ਦੇਣਾ ਸ਼ੁਰੂ ਕੀਤਾ ਸੀਗਾ, ਉਹ ਵੱਧ ਤੋਂ ਵੱਧ ਦੇਣਾ ਸ਼ੁਰੂ ਕਰਨਾ, ਵੀ ਤਿੰਨ ਚਾਰ ਵਾਰੀ ਖਾਣਾ ਖਿਲਾਉਣਾ ਦੁੱਧ ਦੇ ਨਾਲ ਨਾਲ। ਉਸ ਤੋਂ ਬਾਅਦ ਬਾਰਾਂ ਤੋਂ ਸਤਾਰਾਂ ਮਹੀਨੇ, ਇਹ ਵੀ ਇੱਕ ਤੋਂ ਦੋ ਹੋਮ ਵਿਜ਼ਿਟ ਕਰਨੇ ਆ। ਅਗਸਤ ਦੇ ਵਿੱਚ ਆਊਗਾ। ਇਸ ਬੱਚੇ ਦੇ ਅਨੁਸਾਰ, ਬੱਚੇ ਦੀ ਜਨਮ ਤਰੀਕ ਦੇ ਅਨੁਸਾਰ ਹੀ ਇਹ ਵਿਜ਼ਿਟ ਆਣੇ ਆ ਉੱਪਰ, ਹੈ ਨਾ, ਉੱਪਰ ਜਿਹੜਾ ਮਹੀਨਾ ਆਪਾਂ ਲਿਖਦੇ ਹਾਂ। ਬੱਚੇ ਨੂੰ ਵੱਖਰੇ ਭਾਂਡੇ ਵਿੱਚ ਖਾਣਾ ਖਵਾਉਣ ਲਈ ਕਿਹਾ ਗਿਆ। ਮਤਲਬ ਹੁਣ ਬੱਚਾ ਥੋੜ੍ਹਾ ਵੱਡਾ ਹੋ ਗਿਆ ਤਾਂ ਉਹਨੂੰ ਜਿਹੜਾ ਆ ਅਲੱਗ ਖਾਣਾ ਜਿਹੜਾ ਆ ਭਾਂਡੇ ਵਿੱਚ ਖਾਣਾ ਖਾਣਾ ਸ਼ੁਰੂ ਕਰ ਦਿਉ, ਵੀ ਉਹਦੀ ਉਹਦੀ ਖੁਰਾਕ ਦਾ ਪਤਾ ਲੱਗ ਸਕੇ, ਠੀਕ ਹੈ। ਉਸ ਤੋਂ ਬਾਅਦ ਅਠਾਰਾਂ ਤੋਂ ਚੌਵੀ ਮਹੀਨੇ, ਬੱਚੇ ਦੇ ਭਾਰ ਸੰਬੰਧੀ ਨਿਗਰਾਨੀ ਰੱਖੀ ਜਾਵੇ, ਅਤੇ ਹੋਰ ਵੀ ਬਹੁਤ ਸਾਰੀਆਂ ਤੁਸੀਂ ਉਹਨੂੰ ਸਲਾਹਾਂ ਦੇ ਸਕਦੇ ਹੋ, ਠੀਕ ਹੈ। ਇੱਕ ਤਾਂ ਵੇਟ ਉਹਦਾ ਜ਼ਰੂਰ ਹੀ ਕਰਨਾ ਕਰਨਾ ਹੈ ਨਾ, ਉਹ ਤਾਂ ਆਪਾਂ ਕਰਦੇ ਹੀ ਹੈਗੇ ਹਾਂ ਹੁਣ ਤਾਂ। ਪਹਿਲਾਂ ਜਿਹੜਾ ਸੀਗਾ ਉਹ ਉਹਦੇ ਵਿੱਚ ਸ਼ਾਮਿਲ ਨਹੀਂ ਕੀਤਾ ਜਾਂਦਾ ਸੀਗਾ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਜਿਹੜਾ ਤੁਹਾਡੇ ਰਜਿਸਟਰ ਦੇ ਪਿੱਛੇ ਹੀ ਦਿਖ ਦੇਖਣ ਨੂੰ ਮਿਲ ਜੂਗੀਆਂ, ਠੀਕ ਹੈ, ਕਿਹੜੇ ਮਹੀਨੇ ਵਿੱਚ ਤੁਸੀਂ ਕਿਵੇਂ ਗਾਈਡ ਕਰਨਾ ਆ, ਕੀ ਸਲਾਹ ਦੇਣੀ ਹੈਗੀ ਆ, ਹੈ ਨਾ। ਅਤੇ ਆਇਰਨ ਅਤੇ ਫੋਲਿਕ ਐਸਿਡ ਵੀ ਦੇਣਾ ਹੁੰਦਾ ਆਪਾਂ ਨੌ ਤੋਂ ਚੌਵੀ ਮਹੀਨੇ ਦੌਰਾਨ, ਇਹ ਵੀ ਸਲਾਹ ਦੇ ਸਕਦੇ ਹਾਂ, ਠੀਕ ਹੈ। ਖਾਣੇ ਦੀ ਮਿਕਦਾਰ ਵਧਾਉਣੀ ਹੈ, ਪਰਿਵਾਰ ਨਿਯੋਜਨ 'ਤੇ ਜ਼ੋਰ ਦੇਣਾ, ਇਹ ਗੱਲ ਤੁਸੀਂ ਲੇਡੀਜ਼ ਨੂੰ ਕਹਿ ਸਕਦੇ ਹੋ, ਹੈ ਨਾ, ਵੀ ਬੱਚੇ ਦੇ ਵਿੱਚ ਗੈਪ ਰੱਖਿਆ ਜਾ ਸਕੇ। ਸੋ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਗਾਈਡ ਕਰਨਾ ਹੁੰਦਾ, ਉਹੀ ਇੱਥੇ ਅਸੀਂ ਰਾਈਟ ਡਾਊਨ ਕਰਨੀ ਹੈ। ਇਸੇ ਤਰ੍ਹਾਂ ਦੂਜੇ ਬੱਚਿਆਂ ਦਾ ਵੀ ਆਹ ਤੁਸੀਂ ਦੇਖ ਸਕਦੇ ਹੋ, ਕਿਸੇ ਦੀ ਵੀ ਤਰੀਕ ਇੱਕ ਦੂਜੇ ਦੇ ਨਾਲ ਰਲਦੀ ਨਹੀਂ। ਉੱਪਰਲਾ ਮਹੀਨਾ ਇਹ ਅਲੱਗ ਹੋਣਾ ਚਾਹੀਦਾ। ਇਹ ਅਲੱਗ ਕਿਉਂ ਹੋਣਾ ਚਾਹੀਦਾ? ਕਿਉਂਕਿ ਹਰੇਕ ਬੱਚੇ ਦੀ ਜਨਮ ਤਰੀਕ ਦੇ ਅਕੋਰਡਿੰਗ ਹੀ ਅਸੀਂ ਹੋਮ ਵਿਜ਼ਿਟ ਕਰਾਂਗੇ। ਸੋ ਉਹ ਗੱਲਾਂ ਜਿਹੜੀਆਂ ਤੁਸੀਂ ਕਹਿ ਕੇ ਆਉਣੀਆਂ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਤੁਸੀਂ ਗਾਈਡੈਂਸ ਕਿੱਥੋਂ ਲੈਣੀ ਆ, ਵੀ ਆਪਾਂ ਕਿਵੇਂ ਗਾਈਡ ਕਰ ਸਕਦੇ ਹਾਂ ਕਿਸੇ ਨੂੰ, ਹੈ ਨਾ। ਸੋ ਉਹ ਮੈਂ ਲਾਸਟ 'ਤੇ ਦੱਸੂੰਗੀ। ਇੱਕ ਆਹ ਭਾਗ ਨੰਬਰ ਦੋ ਹੈਗਾ, ਇਸੇ ਰਜਿਸਟਰ ਦੇ ਵਿੱਚ ਇੱਕ ਪੇਜ ਲਾਸਟ 'ਤੇ ਤੁਸੀਂ ਦੇਖੋਗੇ, ਸੈਕਿੰਡ ਲਾਸਟ ਪੇਜ ਹੈ, ਵੀ ਜੇਕਰ ਕੋਈ ਗੰਭੀਰ ਤੌਰ 'ਤੇ ਘੱਟ ਭਾਰ ਵਾਲੇ ਬੱਚੇ ਆ ਤਾਂ ਉਹਨਾਂ ਦੇ ਹੋਮ ਵਿਜ਼ਿਟ ਲਈ ਯੋਜਨਾਬੰਦੀ ਕਿਵੇਂ ਕਰਨੀ ਆ। ਉਸੇ ਤਰ੍ਹਾਂ ਹੀ ਬੱਚੇ ਦਾ ਵੇਰਵਾ ਵਗੈਰਾ ਲਿਖ ਲੈਣਾ ਅਤੇ ਇੱਥੇ ਭਾਰ ਵੀ ਜ਼ਰੂਰ ਲਿਖਣਾ ਬੱਚੇ ਦਾ ਅਤੇ ਪੋਸ਼ਣ ਪੱਧਰ ਵੀ ਲਿਖਣਾ, ਬੱਚਾ ਨੋਰਮਲ ਹੈ, ਸਵੀਰਲੀ ਹੈ, ਠੀਕ ਹੈ, ਲੋ weight ਹੈ, ਉਹ ਇੱਥੇ ਲਿਖ ਦੇਣਾ। ਤਾਂ ਇੱਕ ਪਹਿਲੇ ਵਿਜ਼ਿਟ ਦੌਰਾਨ ਤੁਸੀਂ ਕੀ ਕਿਹਾ, ਦੂਜੇ ਵਿਜ਼ਿਟ ਦੌਰਾਨ, ਇਹ ਪੰਜ ਵਿਜ਼ਿਟ ਦੀ ਯੋਜਨਾਬੰਦੀ ਹੁੰਦੀ ਹੈ, ਤਾਂ ਉਹਦੇ ਦੌਰਾਨ ਤੁਸੀਂ ਕਿਵੇਂ ਗਾਈਡ ਕਰਨਾ ਹੈ, ਉਹਦੇ ਨਾਲ ਸੰਬੰਧਿਤ ਹਦਾਇਤਾਂ ਵੀ ਮੈਂ ਦੱਸ ਦੱਸ ਦਿੰਦੀ ਹਾਂ ਤੁਹਾਨੂੰ। ਸੋ ਉਮਰ ਅਨੁਸਾਰ ਢੁਕਵੀਆਂ ਹੋਮ ਵਿਜ਼ਿਟ ਲਈ ਸੰਦੇਸ਼ ਸੰਬੰਧੀ ਚੈੱਕ ਲਿਸਟਾਂ। ਇਹ ਇਸ ਚੈੱਕ ਲਿਸਟ ਦੀ ਮਦਦ ਦੇ ਨਾਲ ਤੁਸੀਂ ਆਪਣੇ ਲਾਭਪਾਤਰੀ ਨੂੰ ਗਾਈਡ ਕਰ ਸਕਦੇ ਹੋ, ਠੀਕ ਹੈ। ਗਰਭ ਕਾਲ ਤੋਂ ਚੌਥੇ ਅਤੇ ਛੇਵੇਂ ਮਹੀਨੇ ਦੌਰਾਨ, ਠੀਕ ਹੈ, ਇਹ ਕਦੋਂ ਆਪਾਂ ਕੀ ਕਹਿਣਾ ਉਹਨਾਂ ਨੂੰ, ਕੀ ਗਾਈਡੈਂਸ ਕਰਨੀ ਹੈ, ਠੀਕ ਹੈ। ਚੌਥੇ ਤੋਂ ਛੇਵੇਂ ਮਹੀਨੇ ਦੌਰਾਨ ਅਸੀਂ ਖੂਨ ਦੀ ਕਮੀ, ਟੀ ਟੀ ਦੇ ਟੀਕੇ, ਠੀਕ ਹੈ, ਸੁਰੱਖਿਆ ਕਾਰਡ, ਹਰੇਕ ਚੀਜ਼ ਜੋ ਵੀ ਉਹਦੇ ਨਾਲ ਸੰਬੰਧਿਤ ਆ, ਜਣੇਪੇ ਲਈ ਪੈਸੇ ਬੱਚਤ ਕਰਨੇ, ਸੈਂਟਰ ਤੋਂ ਪੂਰਕ ਖੁਰਾਕ ਲੈ ਕੇ ਜਾਂਦੇ ਰਹਿਣਾ, ਠੀਕ ਹੈ, ਅਤੇ ਚੈੱਕਅਪ ਕਰਾਉਂਦੇ ਰਹਿਣਾ, ਇਹ ਗੱਲਾਂ ਜਿਹੜੀਆਂ ਆਪਾਂ ਉਹਨੂੰ ਗਾਈਡੈਂਸ ਕਰਨੀ ਹੈ ਗਰਭਵਤੀ ਨੂੰ, ਠੀਕ ਹੈ। ਉਸ ਤੋਂ ਬਾਅਦ ਸਾਰੀਆਂ ਗੱਲਾਂ ਤੁਹਾਨੂੰ ਲਿਖੀਆਂ ਹੋਈਆਂ ਵੀ ਨਵ ਜੰਮੇ ਬੱਚੇ ਦੀ ਤੁਰੰਤ ਸਿਹਤ ਸੰਭਾਲ ਲਈ ਤਿਆਰੀ ਕਰਨੀ ਹੈ, ਠੀਕ ਹੈ। ਜਦੋਂ ਬੱਚਾ ਜੰਮਦਾ ਹੈ ਤਾਂ ਉਹਨੂੰ ਇਕੱਲਾ ਮਾਂ ਦਾ ਦੁੱਧ ਹੀ ਪਿਆਉਣਾ, ਠੀਕ ਹੈ। ਮਾਂ ਦੇ ਸਪਰਸ਼ ਦੇ ਵਿੱਚ ਰੱਖਣਾ ਬੱਚੇ ਨੂੰ, ਮਾਂ ਦਾ ਜਿਹੜਾ ਆ ਮਾਂ ਦੇ ਨਾਲ ਜਿਹੜਾ ਆ ਅਟੈਚ ਰੱਖਣਾ, ਤਾਂ ਕਿ ਉਹ ਮਾਂ ਦੀ ਜਿਹੜੇ ਆ ਸਪਰਸ਼ ਨੂੰ ਪਤਾ ਲੱਗ ਸਕੇ ਬੱਚੇ ਨੂੰ। ਅਤੇ ਦੇਰ ਨਾਲ ਨਹਾਉਣਾ, ਠੀਕ ਹੈ, ਅਤੇ ਬੱਚੇ ਨੂੰ ਜਿਹੜਾ ਆ ਨਾੜੂਏ 'ਤੇ ਕੋਈ ਚੀਜ਼ ਨਹੀਂ ਲਗਾਉਣੀ ਅਤੇ ਗੁੜ੍ਹਤੀ ਵਗੈਰਾ ਨਹੀਂ ਦੇਣੀ। ਇੱਦਾਂ ਦੀਆਂ ਗੱਲਾਂ ਜਿਹੜੀਆਂ ਆਪਾਂ ਨੌਵੇਂ ਮਹੀਨੇ ਦੌਰਾਨ ਗਾਈਡ ਕਰ ਸਕਦੇ ਹਾਂ, ਠੀਕ ਹੈ। ਜਣੇਪੇ ਦੇ ਦਿਨ ਆਪਾਂ ਕੀ ਗਾਈਡ ਕਰਨਾ ਹੈਗਾ ਕਿ ਬੱਚੇ ਨੂੰ ਮਾਂ ਦਾ ਦੁੱਧ ਹੀ ਲਾ ਦੇਣਾ ਹੈਗਾ ਜਨਮ ਤੋਂ ਉਪਰੰਤ, ਠੀਕ ਹੈ। ਡੱਬਾ ਬੰਦ ਬਿਲਕੁਲ ਵੀ ਨਹੀਂ ਦੇਣਾ ਹੈਗਾ। ਵਿਅਕਤੀਗਤ ਸਪਸ਼ਟਤਾ ਸਵੱਛਤਾ ਜ਼ਰੂਰੀ ਹੈ, ਸਫਾਈ ਜ਼ਰੂਰੀ ਹੈ, ਠੀਕ ਹੈ। ਅਤੇ ਜ਼ਿਆਦਾ ਜਿਹੜਾ ਲੋਕ ਟੱਚ ਨਾ ਕਰਨ ਬੱਚੇ ਨੂੰ ਜਦੋਂ ਬੱਚੇ ਦਾ ਜਨਮ ਹੁੰਦਾ ਆ। ਬੀ ਸੀ ਜੀ ਅਤੇ ਓ ਪੀ ਵੀ ਜਿਹੜੀ ਹੈ ਜਨਮ ਸਮੇਂ ਹੀ ਦੇ ਦਿੱਤੀ ਜਾਣੀ ਚਾਹੀਦੀ ਹੈ, ਜੇਕਰ ਸਿਹਤ ਸੰਸਥਾ ਦੇ ਵਿੱਚ ਜਨਮ ਹੁੰਦਾ ਹੈ, ਠੀਕ ਹੈ। ਉਸ ਤੋਂ ਬਾਅਦ ਆਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਹੁਣ ਸਾਰੀਆਂ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦੀ, ਕਿਉਂਕਿ ਜਿਹੜਾ ਆ ਬਹੁਤ ਲੰਮੀ ਵੀਡੀਓ ਹੋ ਜੂਗੀ ਫਿਰ, ਕਿਉਂਕਿ ਇਹ ਜਿਹੜੀਆਂ ਗੱਲਾਂ ਹੈਗੀਆਂ ਤੁਹਾਡੇ ਰਜਿਸਟਰ ਦੇ ਵਿੱਚ ਹੀ ਬੈਕ ਸਾਈਡ 'ਤੇ ਲਿਖੀਆਂ ਹੋਈਆਂ ਹੈ ਨਾ। ਤੁਸੀਂ ਇਹਨਾਂ ਤੋਂ ਗਾਈਡੈਂਸ ਲੈ ਕੇ ਅਤੇ ਆਪਣੇ ਲਾਭਪਾਤਰੀਆਂ ਨੂੰ ਗਾਈਡ ਕਰ ਸਕਦੇ ਹੋ। ਸੋ ਅੱਠ ਨੰਬਰ ਰਜਿਸਟਰ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਜਿਸਟਰ ਹੈ। ਹੁਣ ਤਾਂ ਵੈਸੇ ਸਾਨੂੰ ਹੋਮ ਵਿਜ਼ਿਟ ਪੋਸ਼ਣ ਟਰੈਕਰ 'ਤੇ ਆਪਾਂ ਕਰ ਲੈਂਦੇ ਹਾਂ, ਪਰ ਫਿਰ ਵੀ ਆਪਾਂ ਜਦੋਂ ਹੋਮ ਵਿਜ਼ਿਟ ਕਰਨ ਜਾਂਦੇ ਹਾਂ ਤਾਂ ਉੱਥੇ ਕੀ ਗਾਈਡੈਂਸ ਕਰਨੀ ਆ, ਉਹ ਸਾਨੂੰ ਇਸ ਹੋਮ ਵਿਜ਼ਿਟ ਵਾਲੇ ਰਜਿਸਟਰ ਤੋਂ ਬਹੁਤ ਜ਼ਿਆਦਾ ਜਾਣਕਾਰੀ ਮਿਲਦੀ ਆ। ਸੋ ਪੋਸ਼ਣ ਟਰੈਕਰ 'ਤੇ ਵੀਡੀਓਜ਼ ਆਉਂਦੀਆਂ ਹੈਗੀਆਂ ਜਾਣਕਾਰੀ ਲਈ, ਪਰ ਜਿਹੜੀ ਇਹ ਜਾਣਕਾਰੀ ਹੈ ਇਹ ਅਸੀਂ ਆਪਦੇ ਯਾਦ ਯਾਦ ਰੱਖ ਸਕਦੇ ਹਾਂ। ਕਈ ਗੱਲਾਂ ਜਿਹੜੀਆਂ ਸਾਡੀ ਡੇਲੀ ਰੂਟੀਨ ਦੇ ਵਿੱਚ ਕੰਮ ਆਉਂਦੀਆਂ, ਆਪਣੇ ਵੀ ਕੰਮ ਆਉਂਦੀਆਂ ਅਤੇ ਲਾਭਪਾਤਰੀਆਂ ਦੇ ਵੀ ਕੰਮ ਆਉਂਦੀਆਂ। ਸੋ ਇਹਨਾਂ ਨੂੰ ਤੁਸੀਂ ਟਿਪਸ 'ਤੇ ਰੱਖਣਾ ਇਹਨਾਂ ਗੱਲਾਂ ਨੂੰ, ਅਤੇ ਆਪਣੀ ਹੋਮ ਵਿਜ਼ਿਟ ਦੀ ਯੋਜਨਾਬੰਦੀ ਜਿਹੜੀ ਆ ਉਹ ਵਧੀਆ ਕਰਨੀ ਹੈ। ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਵੀਡੀਓਜ਼ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਧੰਨਵਾਦ।